ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੋਸਤੋ। ਤੁਸੀਂ ਦੋਸਤੋ ਜੁੜੇ ਆ Maan Dairy Farm YouTube channel ਦੇ ਨਾਲ, ਤੇ ਜਿਹੜੇ ਦੋਸਤ ਵੀਰ ਆਪਣੇ ਚੈਨਲ ਤੇ ਪਹਿਲੇ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਨਾਲ ਲੱਗਿਆ ਬੈਲ ਦਾ ਨੂੰ ਆਲ ਤੇ ਸੈੱਟ ਕਰ ਲਓ ਤਾਂ ਕਿ ਤੁਹਾਡੇ ਕੋਲ ਸਭ ਤੋਂ ਪਹਿਲਾਂ ਵੀਡੀਓ ਨੋਟੀਫਿਕੇਸ਼ਨ ਪਹੁੰਚ ਸਕੇ। ਤੇ ਜੋ ਤੁਸੀਂ ਸਕਰੀਨ ਤੇ ਦੋਸਤੋ ਝੋਟੀ ਦੇਖ ਰਹੇ, ਪਹਿਲੇ ਸੂਏ ਆ, ਤੇ ਪਿੰਡ ਦੋਸਤ ਹੈਗਾ ਵੱਡਾ ਘਰ ਤੇ ਤਹਿਸੀਲ ਇਹਨੂੰ ਪੈਂਦੀ ਆ ਬਾਘਾ ਪੁਰਾਣਾ ਤੇ ਜ਼ਿਲ੍ਹਾ ਦੋਸਤ ਇਹਨੂੰ ਮੋਗਾ ਪੈਂਦਾ। ਤੇ ਘਰੇਲੂ ਬਾਈ ਕੋਲੇ, ਕੋਈ ਵਪਾਰ ਦਾ ਕੰਮ ਨਹੀਂਗਾ, ਤੇ ਬਾਈ ਦੇ ਆਮ ਜ਼ਿਮੀਂਦਾਰ ਦੇ ਰੱਖੇ ਵੇ ਘਰੇ ਹੋਰ ਵੀ ਪਸ਼ੂ, ਉਹ ਵੀ ਤੁਹਾਨੂੰ ਨਿਗਾਹ ਮਰਾ ਦਿੰਦੇ ਆਪਾਂ। ਆਹ ਦੇਖ ਸਕਦੇ ਆ ਤੁਸੀਂ, ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਆ। ਤੇ ਬਾਈ ਜੀ ਨੇ ਵਿਕਾਊ ਕੀਤੀ ਹੈ ਝੋਟੀ, ਤੇ ਤੁਹਾਨੂੰ ਆਪਾਂ ਸਾਰੀ ਡਿਟੇਲ ਲੈ ਕੇ ਦੱਸਦੇ ਆ। ਦਿਖਾ ਦਿਆਂ ਤੁਹਾਨੂੰ ਪਿੱਠ ਪੁੜਾ। ਸੋਹਣੀ ਹੈ ਝੋਟੀ, ਕੱਦ ਕਾਠ ਦੀ, ਉੱਚੇ ਲੰਮੇ ਕੱਦ ਦੀ ਆ। ਸਿੰਗ ਸੁੰਗ ਦੀ ਚੈੱਕ ਕਰ ਸਕਦੇ ਆ ਦੋਸਤੋ, ਤੇ ਲੇਵਾ ਵੀ ਤੁਹਾਨੂੰ ਦਿਖਾਉਣੇ ਆ, ਤੇ ਬਾਕੀ ਡਿਟੇਲ ਆਪਾਂ ਸਾਰੀ ਬਾਈ ਤੋਂ ਲਵਾਂਗੇ। ਬਾਈ, ਕਿੰਨੇ ਦਿਨ ਰਹਿੰਦੇ ਸੂਣ ਚ ਇਹਦੇ?
ਇਹ ਤਾਂ ਮੇਰੇ ਹਿਸਾਬ ਨਾਲ ਇਹ ਲੈ ਜੂਗੀ, ਮਹੀਨਾ ਲੈ ਜਾਂਦਾ, ਲੈ ਜਾਵੇ।
ਸਾਹਮਣੇ ਆ, ਮੈਂ ਲੈ ਕੇ ਇਹ ਕੋਲੇ ਆ ਜਾ। ਮਹੀਨਾ, ਯਾਨੀ ਕਿ ਵੀ ਅਜੇ ਮਹੀਨਾ ਲੈਂਦੀ ਆ, ਹੈਂ?
ਹਾਂ, ਮਹੀਨਾ ਵੀ ਤਾਂ ਲੈ ਜਾਣਾ।
ਤੇ ਪਹਿਲੇ ਸੂਏ ਆ?
ਹਾਂਜੀ।
ਤੇ ਇਹਦੀ ਮਾਂ ਦਾ ਦੁੱਧ ਦਾ ਰਿਕਾਰਡ ਜੀ?
ਇਹ ਬਾਈ ਜੀ ਗਾਂ ਤੋਂ ਲੈਂਦੇ ਆਪਾਂ ਝੋਟੀਆਂ, ਛੋਟੀਆਂ ਪਾਲੀਆਂ ਬੱਚੀਆਂ ਹੈ, ਠੀਕ ਆ?
ਝੋਟੀਆਂ ਲਿਆਂਦੀਆਂ।
ਹਾਂਜੀ ਹਾਂਜੀ, ਠੀਕ ਹੈ ਜੀ।
ਤੇ ਹੁਣ ਆਪਣੇ ਕੋਲ ਇਸ ਟਾਈਮ ਤਿੰਨ ਝੋਟੀਆਂ ਸੇਲ ਕਰਨ ਵਾਲੀਆਂ ਹੈਗੀਆਂ। ਇਹ ਹੁਣ ਬਿਲਕੁਲ ਤਿਆਰ ਆ, ਮਹੀਨਾ ਕੁ ਰਹਿੰਦਾ।
ਠੀਕ ਹੈ ਜੀ।
ਦੂਜੀਆਂ ਹਜੇ ਥੋੜੀਆਂ ਕੱਚੀਆਂ, ਉਹਨਾਂ ਦੀ ਬਾਅਦ ਚ ਵੀਡੀਓ ਪਾਵਾਂਗੇ। ਪਹਿਲਾਂ ਆਪਾਂ ਇਹ ਸੇਲ ਕਰਨੀ ਆ। ਜਿਹੜਾ ਇਹਦਾ ਰੇਟ ਆ ਉਹ ਫੋਨ ਦੇ ਉੱਤੇ ਦੱਸਿਆ ਜਾਊਗਾ।
ਠੀਕ ਹੈ ਜੀ।
ਮੋਬਾਈਲ ਨੰਬਰ ਜਿਹੜਾ ਆਪਾਂ ਸਕਰੀਨ ਦੇ ਉੱਤੇ ਲਾ ਦਾਂਗੇ।
ਮੋਬਾਈਲ ਨੰਬਰ ਸਕਰੀਨ ਤੇ ਲਾਵਾਂਗਾ ਕੋਈ।
ਤੇ ਪਿੰਡ ਵੱਡਾ ਘਰ ਆ ਤੇ ਬਾਘਾ ਪੁਰਾਣਾ ਨੂੰ ਜ਼ਿਲ੍ਹਾ ਜਿਹੜਾ ਪੈਂਦਾ, ਮੋਗਾ ਜ਼ਿਲ੍ਹਾ ਪੈਂਦਾ ਜੀ? ਮੋਗਾ ਜ਼ਿਲ੍ਹਾ ਪੈਂਦਾ, ਤਹਿਸੀਲ ਬਾਘਾ ਪੁਰਾਣਾ ਪੈਂਦੀ ਆ।
ਮੋਗਾ, ਮੋਗਾ।
ਤੇ ਬਹੁਤ ਚੰਗੀ ਕੁਆਲਿਟੀ ਦੇ ਵਿੱਚ ਝੋਟੀ ਆ ਦੋਸਤੋ, ਠੰਡੀ ਸੀਲ ਆ, ਜਿਵੇਂ ਪਹਿਲਾ ਸੂਆ ਹੈਗਾ ਆ। ਤੇ ਬਾਕੀ ਡਰਦੀ ਆ ਨਵੇਂ ਬੰਦੇ ਥੋੜਾ ਜਿਹਾ। ਤੇ ਥਣ ਲੇਵਾ ਚੈੱਕ ਕਰਵਾ ਦੇ।
ਲੈ ਦੋਸਤੋ, ਥਣ ਲੇਵਾ ਚੈੱਕ ਕਰੋ, ਚਾਰੇ ਮੁੱਠੀ ਦੇ ਥਣ ਲੱਗਿਆ, ਕੱਲਾ ਕੱਲਾ ਥਣ ਆ, ਚਾਰੇ ਨਿਖੜਵੇਂ ਥਣ ਆ। ਇਹ ਥੋੜੀ ਡਰਦੀ ਆ, ਤਾਂ ਕਰਕੇ ਆਪਾਂ ਨੇੜੇ ਨਹੀਂ ਜਾ ਸਕਦੇ ਥੋੜਾ ਜਿਹਾ, ਤੇ ਕਦੀ ਆ ਬਾਹਰਲੇ ਬੰਦਿਆਂ ਤੋਂ। ਤੇ ਬਾਈ ਜੀ ਹੁਣ ਇਹ ਸੇਲ ਆ, ਤੇ ਜੇ ਕਿਸੇ ਵੀਰ ਨੂੰ ਪਸੰਦ ਆ ਤਾਂ ਬਾਈ ਨਾਲ ਕਨੈਕਟ ਕਰ ਸਕਦੇ ਹੋ। ਬਾਈ ਜੀ ਦਾ ਮੋਬਾਈਲ ਨੰਬਰ ਲਗਾਤਾਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਤੇ ਤੁਸੀਂ ਜਿਹੜੀ ਵੀਡੀਓ ਦੇਖ ਕੇ ਆਪਣੀ ਤਸੱਲੀ ਕਰਕੇ ਘਰੇ ਪਹੁੰਚ ਕੇ ਦੋਸਤੋ ਝੋਟੀ ਖਰੀਦ ਸਕਦੇ ਆ। ਦੇਖ ਸਕਦੇ ਹੋ ਤੁਸੀਂ ਥਣ, ਹੁਣ ਪਿੱਛੋਂ ਵੀ ਦਿਖਾ ਦਿੰਦੇ ਤੁਹਾਨੂੰ।
ਅੱਛਾ।
ਤੇ ਮਹੀਨੇ ਦੀ ਦੋਸਤੋ ਜਿਹੜੀ ਕੱਚੀ ਆ ਜੀ, ਮਹੀਨਾ ਪਿਆ ਬਾਈ ਕਹਿੰਦਾ ਸੂਣ ਚ। ਤੇ ਨਿਗਾਹ ਤੁਹਾਡੀ ਫੇਰ ਦੁਬਾਰਾ ਮਰਾ ਦਿੰਦੇ ਆ।
ਦੇਖ ਸਕਦੇ ਆ ਸਿੰਗ ਸੁੰਗ ਬਹੁਤ ਕੁੰਡਾ ਸਿੰਗ ਆ, ਮੂੰਹ ਮੱਥੇ ਦੀ ਵੀ ਸੋਹਣੀ ਆ। ਤੇ ਜੇ ਕਿਸੇ ਵੀਰ ਨੂੰ ਪਸੰਦ ਆ ਤਾਂ ਬਾਈ ਨਾਲ ਕਨੈਕਟ ਕਰਕੇ ਉਹਦੇ ਖਰੀਦ ਸਕਦੇ ਆ। ਸਾਰੇ ਦੋਸਤਾਂ ਦਾ ਵੀਡੀਓ ਦੇਖਣ ਲਈ ਧੰਨਵਾਦ ਜੀ। ਫੋਨ ਤੇ ਦੋਸਤੋ ਕਨੈਕਟ ਕਰਕੇ ਬਾਈ ਜੀ ਕਹਿੰਦੇ ਮੁੱਲ ਜਿਹੜਾ ਆਪਾਂ ਫੋਨ ਤੇ ਕਰਾਂਗੇ, ਮੁੱਲ ਆ ਬਾਈ ਜੀ ਫੋਨ ਤੇ ਕਰਨਗੇ। ਤੇ ਆਪਾਂ ਤੁਹਾਨੂੰ ਨੰਬਰ ਲਗਾਤਾਰ ਸਕਰੀਨ ਤੇ ਚੱਲ ਰਿਹਾ, ਤੇ ਉਹ 'ਤੇ ਤੁਸੀਂ ਕਾਲ ਕਰਕੇ ਆਪਣੀ ਤਸੱਲੀ ਕਰਕੇ ਘਰੇ ਪਹੁੰਚ ਕੇ ਤੇ ਝੋਟੀ ਖਰੀਦ ਸਕਦੇ ਦੋਸਤੋ। ਸਾਰੇ ਦੋਸਤਾਂ ਦਾ ਵੀਡੀਓ ਦੇਖਣ ਲਈ ਧੰਨਵਾਦ।